ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਤੇ ਨੰਗਲ ਇਲਾਕੇ ਦੇ ਕੁਝ ਨੌਜਵਾਨਾਂ ਦੀ ਤਜਾਕਿਸਤਾਨ ਵਿੱਚੋਂ ਇੱਕ ਵੀਡੀਓ ਵਾਇਰਲ ਹੋਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਅਜੇਵੀਰ ਸਿੰਘ ਲਾਲਪੁਰਾ ਦੇ ਯਤਨਾਂ ਸਦਕਾ ਇਹ ਨੌਜਵਾਨ ਵਾਪਸ ਭਾਰਤ ਲਿਆਂਦੇ ਗਏ। ਇਹਨਾਂ ਨੌਜਵਾਨਾਂ ਦਾ ਕਹਿਣਾ ਸੀ ਕਿ ਜਿਸ ਕੰਮ ਲਈ ਇਹਨਾਂ ਨੂੰ ਏਜੰਟ ਵੱਲੋਂ ਬਾਹਰ ਭੇਜਿਆ ਗਿਆ ਸੀ, ਉਹਨਾਂ ਤੋਂ ਉਹ ਕੰਮ ਨਹੀਂ ਲਿਆ ਜਾ ਰਿਹਾ ਸੀ, ਸਗੋਂ ਲੇਬਰ ਦਾ ਕੰਮ ਕਰਵਾਇਆ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਉਹਨਾਂ ਗੁਹਾਰ ਲਾਈ ਕਿ ਉਹਨਾਂ ਨੂੰ ਵਾਪਸ ਭਾਰਤ ਬੁਲਾਇਆ ਜਾਵੇ ਤੇ ਇਸ ਦੇ ਨਾਲ ਹੀ ਉਕਤ ਏਜੰਟ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਵੀ ਇਹਨਾਂ ਵੱਲੋਂ ਕੀਤੀ ਗਈ ਸੀ। ਪਰੰਤੂ ਅੱਜ ਇਸ ਮਾਮਲੇ ਦੇ ਵਿੱਚ ਨੰਗਲ ਦੇ ਉਸ ਏਜੰਟ ਨੇ ਮੀਡੀਆ ਸਾਹਮਣੇ ਆਪਣਾ ਪੱਖ ਰੱਖਿਆ ਤੇ ਜਾਣਕਾਰੀ ਦਿੱਤੀ ਕਿ ਜਿਸ ਕੰਮ ਦੇ ਲਈ ਇਹਨਾਂ ਨੂੰ ਬਾਹਰ ਭੇਜਿਆ ਗਿਆ ਸੀ, ਕੰਪਨੀ ਵੱਲੋਂ ਉਹੀ ਕੰਮ ਇਹਨਾਂ ਨੌਜਵਾਨਾਂ ਵੱਲੋਂ ਕਰਵਾਇਆ ਜਾ ਰਿਹਾ ਸੀ। ਇਸ ਤੋਂ ਇਲਾਵਾ ਉਕਤ ਏਜੰਟ ਨੇ ਦੱਸਿਆ ਕਿ ਕੰਪਨੀ ਵਿੱਚ ਮੌਜੂਦਾ ਸਮੇਂ ਵੀ ਵੱਡੀ ਗਿਣਤੀ ਵਿੱਚ ਲੋਕ ਕੰਮ ਕਰ ਰਹੇ ਹਨ ਤੇ ਬਹੁਤ ਸਾਰੇ ਨੌਜਵਾਨ ਉਸ ਵੱਲੋਂ ਭੇਜੇ ਗਏ ਹਨ, ਜਿਸ ਦੀ ਉਸਨੇ ਇੱਕ ਨੌਜਵਾਨ ਨਾਲ ਫੋਨ ਦੇ ਉੱਪਰ ਗੱਲਬਾਤ ਕਰਵਾ ਕੇ ਵੀ ਮੌਕੇ ਤੇ ਪੁਸ਼ਟੀ ਕੀਤੀ। ਏਜੰਟ ਦਾ ਕਹਿਣਾ ਹੈ ਕਿ ਜੋ ਕੁਝ ਆਮ ਲੋਕਾਂ ਦੇ ਵਿੱਚ ਪ੍ਰਚਾਰਿਆ ਜਾ ਰਿਹਾ ਹੈ, ਅਸਲ ਦੇ ਵਿੱਚ ਉਹ ਅਸਲ ਤਸਵੀਰ ਨਹੀਂ ਹੈ। ਹਾਲਾਂਕਿ ਇਸ ਮਾਮਲੇ ਵਿੱਚ ਪੂਰਾ ਸੱਚ ਕੀ ਹੈ, ਇਹ ਤਾਂ ਪਤਾ ਨਹੀਂ, ਪਰੰਤੂ ਤਜਾਕਿਸਤਾਨ ਤੋਂ ਵਾਪਸ ਪਰਤੇ ਨੌਜਵਾਨਾਂ ਦਾ ਕੀ ਕਹਿਣਾ ਹੈ, ਪਹਿਲਾਂ ਉਹ ਸੁਣੋ ਤੇ ਉਸ ਤੋਂ ਬਾਅਦ ਇਸ ਮਾਮਲੇ ਵਿੱਚ ਏਜੰਟ ਨੇ ਕੀ ਕੁਝ ਕਿਹਾ, ਉਹ ਵੀ ਸੁਣੋ।
ਹਰਵਿੰਦਰ ਸਿੰਘ ਹੋਇਆ ਤੇ।
ਤੇ ਕੀ ਅੱਗੇ ਹੁਣ ਕੀ ਕਾਰਵਾਈ ਚਾਹੁੰਦੇ ਆ ਤੁਸੀਂ?
ਕਾਰਵਾਈ ਅਸੀਂ ਇਹੀ ਚਾਹੁੰਦੇ ਜੀ, ਏਜੰਟਾਂ ਨੂੰ ਹੱਥ ਜੋੜ ਕੇ ਵੀ ਬੇਨਤੀ ਕਰਦੇ ਵੀ ਜੋ ਵੀ ਸਾਡਾ ਖਰਚਾ ਉਹ ਸਾਨੂੰ ਸਾਡਾ ਸਾਰਾ ਦਿੱਤਾ ਜਾਵੇ। ਜਿਹੜੀ ਮਹੀਨੇ ਦੀ ਸਾਡੀ ਸੈਲਰੀ ਗਿਆ ਸੀਗਾ ਉਹ ਵੀ ਸਾਨੂੰ ਦਿੱਤੀ ਜਾਏ ਜੀ। ਹੋਰ ਸਾਡੀ ਏਜੰਟਾਂ ਨਾਲ ਕੋਈ ਉਹ ਨਹੀਂ ਹੈ ਜੀ, ਆਪਣੇ ਬੰਦੇ ਆਪਣੇ ਏਰੀਏ ਦੇ, ਬਾਕੀ ਜੋ ਸਾਡਾ ਖਰਚਾ ਉਹ ਸਾਡੀ ਅਗਲੀ ਰਾਜਨੀਤੀ ਸਾਨੂੰ ਦਿੱਤਾ ਜਾਵੇ। ਬਹਿ ਕੇ ਗੱਲ ਕਿੱਥੇ ਕਹੋਗੇ ਉੱਥੇ ਨੂੰ ਅਸੀਂ ਆ ਜਾਂਦੇ ਜੀ, ਉੱਥੇ ਗੱਲ ਕਰ ਲੈਂਦੇ ਜੀ ਉਹਨਾਂ ਨਾਲ।
ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹਲੇ ਉਹਨਾਂ ਨਾਲ?
ਗੱਲ ਹਜੇ ਨਹੀਂ ਜੀ ਅਸੀਂ ਕੀਤੀ ਜੀ।
ਤੁਹਾਡਾ ਏਜੰਟ
ਇਹ ਕਿਹਾ ਫੋਨ ਅਫਸਰ ਖਾਨ ਹੈ ਜੀ।
ਪੂਰਾ ਨਾਮ ਕੀ ਹੈ ਸਰ?
ਆਸਫ ਖਾਨ ਹੈ ਜੀ।
ਅੱਛਾ, ਜਾਂ ਉਹਨੇ ਤੁਹਾਡੇ ਤੱਕ ਅਪਰੋਚ ਕਰਨ ਦੀ ਕੋਈ ਕੋਸ਼ਿਸ਼
ਨਹੀਂ, ਉਹਨੇ ਹਜੇ ਤੱਕ ਕੋਈ ਫੋਨ ਨਹੀਂ ਜੀ ਆਇਆ।
ਤੇ ਕੱਲ ਜਿਹੜੀ ਪ੍ਰੈਸ ਕਾਨਫਰੰਸ ਹੋਈ ਹੈ ਰਾਤ, ਉਹ ਤੋਂ ਬਾਅਦ ਵੀ ਕੋਈ ਫੋਨ ਨਹੀਂ?
ਨਹੀਂ, ਕੋਈ ਫੋਨ ਨਹੀਂ ਜੀ ਆਇਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਪਿੰਡ ਘਨੌਲੀ ਤੋਂ ਹਾਂ ਜੀ ਮੈਂ। ਤੁਹਾਡੇ ਚੈਨਲ ਸਾਨੂੰ ਸਭ ਤੋਂ ਪਹਿਲਾਂ ਦੱਸ ਚੁੱਕਿਆ ਵਾ ਕਿ ਮੈਂ ਤਜਾਕਿਸਤਾਨ ਖਾਨ ਏਜੰਟ ਦੇ ਥਰੂ ਡਰਾਈਵਰੀ ਦੇ ਤੌਰ ਤੇ ਗਿਆ ਸੀਗਾ। ਬਾਕੀ ਸਾਰੀ ਗੱਲ ਮੈਂ ਤੁਹਾਨੂੰ ਦੱਸ ਚੁੱਕਿਆ, ਆਪਣਾ ਹਾਲ ਬੇਹਾਲ ਜਿਹੜੇ ਦਿਨਾਂ 'ਚੋਂ ਅਸੀਂ ਨਿਕਲੇ ਆ, ਉਹ ਸਾਰੀ ਗੱਲ ਮੈਂ ਚੈਨਲ ਰਾਹੀਂ ਤੁਹਾਡੇ ਸਭ ਕੁਝ ਪੂਰੇ ਇੰਡੀਆ ਵਿੱਚ ਦੱਸ ਚੁੱਕਿਆ ਵਾ ਕਿ ਸਾਡੇ ਨਾਲ ਇਹ ਕੋਈ ਬੀਤੀ ਆ ਉੱਥੇ। ਤੇ ਉਸ ਤੋਂ ਬਾਅਦ ਜੋ ਸਾਡੀ ਹੁਣ ਅਗਲੀ ਕਾਰਵਾਈ ਹੈਗੀ ਆ, ਸਾਡੀ ਮੰਗ ਇਹੀ ਆ ਕਿ ਸਾਡੇ ਜੋ ਆਪਣੇ ਬਣਦਾ ਸਾਡਾ ਖਰਚਾ ਅਸੀਂ ਕਰਕੇ ਗਏ ਸੀਗੇ।
ਜੋ ਅਸੀਂ ਖਰਚਾ ਕਰਕੇ ਗਏ ਸੀਗੇ, ਸਾਨੂੰ ਉਹ ਖਰਚਾ ਵਾਪਸ ਕੀਤਾ ਜਾਵੇ। ਪਲੀਜ਼ ਰਿਕੁਐਸਟ ਹੈ ਸਾਡੀ। ਸਾਡਾ 1.5-1.5 ਲੱਖ ਰੁਪਏ ਸਾਡੇ ਪੈਸੇ ਲੱਗੇ ਹੋਏ ਜੀ, ਪਲੱਸ ਸਾਡੇ ਤੋਂ ਜੋ ਸਾਡੇ ਟਾਈਮ ਬਰਬਾਦ ਕੀਤਾ ਤੇ ਏਜੰਟ ਵੱਲੋਂ ਕਹਿ ਕੇ ਤੁਸੀਂ ਰੂਮ ਵਿੱਚ ਬੈਠੋ, ਮੈਂ ਹੱਲ ਕਰਾਂਗਾ, ਤੁਹਾਨੂੰ ਪੇਮੈਂਟ ਦੇਵਾਂਗਾ, ਤੁਹਾਡਾ ਇੱਕ ਇੱਕ ਰੁਪਏ ਸਾਫ਼ ਕਰੂੰਗਾ। ਅਸੀਂ ਆਪਣੇ ਪੈਸੇ ਦੀ ਮੰਗ ਕਰਦੇ ਆ ਕਿ ਸਾਨੂੰ ਸਾਡਾ ਪੈਸਾ ਵਾਪਸ ਕੀਤਾ ਜਾਵੇ। ਪਲੀਜ਼ ਮੀਡੀਆ ਰਾਹੀਂ ਸਾਡੀ ਪਹਿਲਾਂ ਹੀ ਬਹੁਤ ਸਪੋਰਟ ਕੀਤੀ ਆ। ਮਿਡਲ ਆਪਣਾ ਚੈਨਲ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਨਿੱਕੀ ਜਿਹੀ ਆਵਾਜ਼ ਨੂੰ ਸਾਡੀ ਹੈਲਪ ਕੀਤੀ ਆ, ਸਾਡੇ ਨਾਲ ਖੜੇ, ਦਿਨ ਰਾਤ ਸਾਡੀ ਹੈਲਪ ਕੀਤੀ ਆ। ਉਹਨਾਂ ਅੱਗੇ ਸਾਡੀ ਇਹ ਗੁਜ਼ਾਰਿਸ਼ ਹੈ, ਸਾਡੀ ਇੱਥੇ ਤੱਕ ਵੀ ਹੈਲਪ ਜ਼ਰੂਰ ਕਰੋ। ਹੱਥ ਬੰਨ੍ਹ ਕੇ ਧੰਨਵਾਦ ਕਰਦਾ ਮੈਂ, ਦਿਲੋਂ ਧੰਨਵਾਦ ਕਰਦਾ ਚੈਨਲ ਦਾ ਕਿ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ ਆ। ਏਜੰਟ ਮੂਹਰੇ ਸਾਡੀ ਇਹੀ ਮੰਗ ਹੈ ਕਿ ਸਾਡੇ ਜੋ ਬਣਦੇ ਪੈਸੇ ਸਾਨੂੰ ਵਾਪਸ ਕੀਤੇ ਜਾਵੇ। ਪਲੀਜ਼ ਗਾਹਾਂ ਤੋਂ ਜੋ ਸਾਡੇ ਪੰਜਾਬ ਦੇ ਨੌਜਵਾਨ ਆ, ਉਹਨਾਂ ਨਾਲ ਇਹੋ ਜਿਹਾ ਕੰਮ ਨਾ ਕੀਤਾ ਜਾਵੇ। ਪਲੀਜ਼ ਜੋ ਇਨਕੁਆਇਰੀ ਕੀਤੀ ਜਾਵੇ ਕੰਪਨੀ ਦੀ, ਪੂਰੀ ਇਨਕੁਆਇਰੀ ਕਰਕੇ ਹੀ ਉਹਦੇ ਤੋਂ ਬੰਦਾ ਕੰਪਨੀ ਭੇਜਿਆ ਜਾਵੇ। ਜੋ ਸਕਿੱਲ ਵਿੱਚ ਜਾ ਰਿਹਾ ਬੰਦਾ, ਉਹ ਤੋਂ ਉਹੀ ਕੰਮ ਕਰਵਾਇਆ ਜਾਵੇ, ਅਦਰਵਾਈਜ਼ ਉਹਦਾ ਕੰਮ ਨਹੀਂ ਬਣਦਾ ਵਾ ਜੋ ਕੰਮ ਉੱਥੇ ਕਰਾਇਆ ਜਾ ਰਿਹਾ। ਤੇ ਤੁਸੀਂ ਜੋ ਮੇਰੇ ਹਾਲ ਉੱਥੇ ਬੀਤੇ ਗਏ ਆ, ਸਾਨੂੰ ਪਤਾ ਵਾ ਕਿ ਰਹਿਣਾ ਸਹਿਣਾ ਕਿੱਦਾਂ ਦਾ ਸੀਗਾ। ਮੈਂ ਸਭ ਕੁਝ ਬਿਆਨ ਕਰ ਚੁੱਕਿਆ ਵੀਡੀਓ ਵਿੱਚ, ਸਭ ਕੁਝ ਦੱਸ ਚੁੱਕਿਆ ਵਾ। ਇਸ ਤੋਂ ਇਲਾਵਾ ਸਾਡੀ ਇਹੀ ਮੰਗ ਆ ਲਾਸਟ ਵਿੱਚ, ਏਜੰਟ ਨੂੰ ਵੀ ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ, ਠੀਕ ਹੈ। ਅਸੀਂ ਇਹ ਸੋਚਦੇ ਆ ਕਿ ਅਸੀਂ ਆਪਣੀ ਜ਼ਿੰਦਗੀ, ਸਾਡੀ ਅਜੇ ਵੀਰ ਲਾਲਪੁਰੀਆ ਸਿੰਘ, ਸਾਡੇ ਵਿਕਰਮ ਸਿੰਘ ਸਾਹਨੀ ਨੇ ਦਿੱਲੀ ਦੇ ਐਮਪੀ ਆ ਸਾਡੇ, ਉਹਨਾਂ ਨੇ ਹੱਥ ਬੰਨ੍ਹ ਕੇ ਅਸੀਂ ਗੁਜ਼ਾਰਿਸ਼ ਕੀਤੀ ਆ, ਗੁਹਾਰ ਲਾਈ ਉਹਨਾਂ ਅੱਗੇ ਸਾਡੇ ਇੰਡੀਆ ਪਹੁੰਚਾਉਣ ਦੀ। ਉਹਨਾਂ ਦੇ ਸਦਕੇ ਅਸੀਂ ਅੱਜ ਆਪਣੇ ਵਤਨ ਪੁੱਜੇ ਆ, ਪੰਜਾਬ ਪੁੱਜੇ ਆ। ਸਾਡੀ ਇਹੀ ਅਪੀਲ ਹੈ ਕਿ ਸਾਡੀ ਗਾਹਾਂ ਵੀ ਇਹ ਗੁਜ਼ਾਰਿਸ਼ ਨੂੰ ਅੱਗੇ ਮੰਗ ਕਰਦੇ ਹੋਏ ਸਾਡੇ ਤੇ ਜੋ ਸਾਡਾ ਹੱਕ ਹੈ, ਸਾਨੂੰ ਮਿਲਣਾ ਜ਼ਰੂਰ ਚਾਹੀਦਾ ਹੈ।
ਨਹੀਂ ਮਿਲੇਗੀ, ਉਨਾ ਟਾਈਮ ਉਹਨੇ ਵੇਟ ਕੀਤਾ ਕਿ ਪਹਿਲੇ ਹੀ ਰੌਲਾ ਪਾਤਾ?
ਬਿਲਕੁਲ ਜੀ, ਉਹਨਾਂ ਨੂੰ 5 ਮਹੀਨੇ, 4 ਮਹੀਨੇ ਦਾ ਟਾਈਮ ਦਿੱਤਾ ਹੋਇਆ ਸੀ ਵੀ ਜੇ ਤੁਹਾਨੂੰ ਗੱਡੀ ਦੀ ਟ੍ਰੇਨਿੰਗ ਦੇਣੇ ਤੋਂ ਬਾਅਦ ਗੱਡੀ ਤੁਹਾਨੂੰ ਨਹੀਂ ਚਲਾਣੀ ਆਈ, ਤੁਹਾਤੇ ਲੇਬਰ ਵੀ ਕਰਾ ਸਕਦੇ ਆ, ਹਰ ਚੀਜ਼ ਕਰਾ ਸਕਦੇ। ਐਫੀਡੇਵਿਟ ਲਿਖਿਆ ਹੋਇਆ, ਉਹ ਇੰਡੀਆ 'ਚ ਲਿਖਿਆ ਹੋਇਆ, ਉੱਥੇ ਨਹੀਂ ਲਿਖਿਆ ਹੋਇਆ। ਇੱਥੇ ਲਿਖ ਕੇ ਤੇ ਉਹਨਾਂ ਨੇ ਹਿੰਦੀ 'ਚ ਲਿਖਿਆ ਹੋਇਆ। ਇਹ ਨਹੀਂ ਹੈ ਕਿ ਜੀ ਇੰਗਲਿਸ਼ 'ਚ ਲਿਖਿਆ ਜੀ, ਮੈਨੂੰ ਪੜ੍ਹਨਾ ਨਹੀਂ ਆ ਰਿਹਾ, ਨਹੀਂ ਆ ਰਿਹਾ। ਨੋਟਰੀ ਕੋਲ ਟੈਸਟ, ਜਿਸ ਨੋਟਰੀ ਕੋਲ ਟੈਸਟ ਕਰਾਇਆ, ਉਹ ਨੋਟਰੀ ਕੋਲ ਵੀ ਉਹਨੇ ਸਾਈਨ ਕਰਾਏ ਹੋਏ ਹੈਗੇ। ਕੋਈ ਜ਼ਬਰਦਸਤੀ ਮੈਂ ਨਹੀਂ ਗਿਆ ਨਾਲ ਹੈਗਾ, ਮੇਰੇ ਕੋਈ ਸਾਈਨ ਨਹੀਂ ਹੋਏ ਹੈ, ਬੰਦਿਆਂ ਦੇ ਸਾਈਨ ਹੋਏ ਹੈਗੇ ਜੀ ਇਹਦੇ 'ਚ।
ਤੁਹਾਨੂੰ ਕੀ ਲੱਗਦਾ ਕਿ ਹੁਣ ਇਹ ਕੀ ਚਾਹੁੰਦੇ ਕੀ ਹੈਗੇ ਆ?
ਚਾਹੁੰਦੇ ਇਹ ਹੈ ਜੀ, ਹਰਾਸਮੈਂਟ ਕਰ ਰਹੇ ਆ ਵੀ ਸਾਨੂੰ ਪੈਸੇ ਦਿੱਤੇ ਜਾਵੇ। ਯਾਨੀ ਕਿ ਹਾਲਾਂਕਿ ਮੈਂ ਇਹਦਾ ਵੀਜ਼ਾ ਵੀ ਜਿਹੜਾ ਪੈਸੇ ਦੇ ਜਾਂਦਾ ਜੀ, ਏਅਰਲਾਈਨ ਵੀ ਟਿਕਟ ਪੈਸਿਆਂ ਦੀ ਲੱਗਦੀ ਹੈਗੀ, ਅਸੀਂ ਪੇਮੈਂਟ ਦਿੱਤੀ ਹੋਈ ਅੱਗੇ ਸਾਰੀ ਕੁਝ ਜਮ੍ਹਾਂ ਕਰੇ। ਉਲਟਾ ਅਸੀਂ ਕੰਪਨੀ 'ਚ ਵੀ ਅਸੀਂ ਪੈਸੇ ਜਮ੍ਹਾਂ ਕਰਵਾਏ ਜੀ। ਮੈਂ 500-500, 700-700 ਡਾਲਰ ਇਕੱਲੇ ਇਕੱਲੇ ਬੰਦੇ ਦਾ ਉੱਥੇ ਜਮ੍ਹਾਂ ਕਰਵਾਇਆ ਤੇ ਤਾਂ ਇਹਨਾਂ ਨੂੰ ਵਾਪਸ ਬੁਲਾਇਆ ਹੈਗਾ। ਹਾਂਜੀ, ਉੱਥੇ ਲਿਖਤੀ ਹੈਗਾ, ਲਿਖਤੀ। ਅੱਛਾ, ਉੱਥੇ ਕੰਪਨੀ ਨੇ ਇਕੱਲੇ ਇਕੱਲੇ ਨੂੰ ਪੁੱਛਿਆ ਕਿ ਵੀ ਦੱਸ ਵੀ ਤੁਸੀਂ ਕਿਉਂ ਜਾ ਰਹੇ ਹੈਗੇ। ਉਹਨਾਂ ਨੇ ਲਿਖਤੀ ਵੀ ਦਿੱਤਾ ਹੋਇਆ ਹੈਗਾ ਇਹਦੇ 'ਚ ਲਿਖ ਕੇ ਵੀ ਇਕੱਲੇ ਇਕੱਲੇ ਬੰਦੇ ਨੇ ਵੀ ਮੈਨੂੰ ਪ੍ਰੋਬਲਮ ਇਹ ਹੈ ਜੀ, ਆਹ ਦੇਖੋ, ਇਹਨੇ ਆਪਣੇ ਹੱਥਾਂ ਨਾਲ ਲਿਖ ਕੇ ਦਿੱਤਾ ਹੈ ਵੀ ਕੰਪਨੀ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਸਾਨੂੰ ਕੋਈ ਬਿਲਕੁਲ ਠੀਕ ਤੇ ਅਸੀਂ ਕੰਪਨੀ ਦੇ ਕੁਛ ਨਹੀਂ ਕਰ ਸਕਦੇ, ਅਸੀਂ ਖਾਨ ਤੇ ਕਰਨਾ ਹੈਗਾ, ਜਿੱਦਾਂ ਪੋਲੀਟੀਕਲ ਕੋਈ ਹੁੰਦਾ ਦਬਾਅ ਇਹਨਾਂ ਨੂੰ ਨਾ, ਇਸ ਕਰਕੇ ਜੀ।
ਇਹ ਕਾਗਜ਼ ਉੱਥੇ ਲਿਖਿਆ ਸੀ?
ਇਹ ਉੱਥੇ ਲਿਖਿਆ ਜੀ, ਉੱਥੇ ਅੰਗੂਠੇ ਲਵਾਏ ਆ। ਉਸ ਤੋਂ ਇਲਾਵਾ ਸਰ ਮੈਨੂੰ ਫਿਰ ਫੋਨ ਵੀ ਆਇਆ ਪਰਸੋਂ, ਮੈਨੂੰ SHO ਦਾ ਫੋਨ ਆਇਆ ਸੀ ਵੀ ਤੂੰ ਵੀ ਉੱਥੇ ਬੰਦਿਆਂ ਨੂੰ ਲਿਖਾ ਰਿਹਾ ਹੈ। ਮੈਂ ਕਿਹਾ ਜੀ ਤੁਸੀਂ ਫੋਨ ਕਰੋ ਹੁਣੇ, ਵੀਡੀਓ ਕਾਲ ਕਰੋ, ਮੈਂ ਪੁੱਛਦਾ ਵੀ ਕਿਸ ਬੰਦੇ ਨੂੰ ਮੈਂ ਲਿਖਾਇਆ। ਉਹ ਉਹਨਾਂ ਦਾ ਰੂਲ ਹੈਗਾ ਕੰਪਨੀ ਦਾ ਵੀ ਜਿਹੜਾ ਬੰਦਾ ਵਾਪਸ ਜਾਂਦਾ ਹੈਗਾ ਵੀ ਸਾਡੀ ਕੰਪਨੀ ਦੀ ਕੋਈ ਗਲਤ ਹੈਗਾ। ਯਾਨੀ ਕਿ ਉੱਥੇ ਐਮਬੈਸੀ ਵੀ ਇੰਡੀਅਨ ਐਮਬੈਸੀ ਹੈਗੀ ਹੈ, ਇਹਨਾਂ ਨੇ ਇੰਡੀਅਨ ਐਮਬੈਸੀ ਨੂੰ ਵੀ ਅਪਰੋਚ ਨਹੀਂ ਕੀਤੀ ਹੈਗੀ ਕਿਸੇ ਬੰਦੇ ਨੇ। ਇਹਨਾਂ ਨੂੰ ਪ੍ਰੋਬਲਮ ਥੀ, ਇਹਨਾਂ ਤੇ ਲੇਬਰ ਕਰਾਉਂਦੇ ਤੇ ਇੰਡੀਅਨ ਐਮਬੈਸੀ 'ਚ ਅਪਰੋਚ ਕਰਦੇ, ਕਿਸੇ ਬੰਦੇ ਨੇ ਅਪਰੋਚ ਨਹੀਂ ਕੀਤੀ ਹੈਗੀ।
ਸਭ ਕੁਝ ਟਿਕਟਾਂ ਹਰ ਚੀਜ਼ ਮੈਂ ਕਰਾਈਆਂ। ਔਰ ਦੂਜਾ ਨਾਲ ਬੰਦਾ ਮੇਰੇ ਕੋਲ ਮੈਨੂੰ ਮੈਸੇਜ ਹੁਣ ਵੀ ਕਰਦਾ, ਸਵੇਰੇ ਵੀ ਮੇਰੇ ਕੋਲ ਮੈਸੇਜ ਆਏ ਬੰਦੇ, ਉਹ ਕਹਿੰਦੇ ਇਹਨਾਂ ਨੂੰ ਬਹੁਤ ਸਮਝਾਇਆ, ਇਹ ਬੰਦੇ ਨਹੀਂ ਮੰਨੇ ਹੈਗੇ। ਜਿਹੜਾ ਇੱਕ ਪਤਲਾ ਜਿਹਾ ਮੁੰਡਾ ਬੋਲ ਰਿਹਾ ਸੀ, ਮਹਿੰਦਰ ਬੋਲ ਰਿਹਾ ਸੀ, ਉਹ ਉੱਥੇ ਉਹ ਉਹਨਾਂ ਕੋਲ ਹੀ ਸੀ ਮੁੰਡਿਆਂ ਕੋਲ, ਜਿਹੜੇ ਮੁੰਡੇ ਉੱਥੇ ਕੰਮ ਕਰ ਰਹੇ ਸੀ। ਕਹਿੰਦਾ ਸੀ ਤੇ ਬੜੀ ਮਿੰਨਤਾਂ ਕੀਤੀਆਂ ਵੀ ਤੂੰ ਇੱਥੇ ਕੰਮ ਕਰ, ਤੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਚਲੋ ਉਹਨਾਂ ਬੰਦੇ ਨੂੰ ਕੋਈ ਪ੍ਰੋਬਲਮ ਹੋਊਗੀ ਜੇ ਲੇਬਰ ਕਰਦੇ ਤਾਂ ਤੈਨੂੰ ਤਾਂ ਨਹੀਂ ਹੈ। ਕਹਿੰਦਾ ਇਹ ਬੈਗ ਸਿੱਟ ਕੇ ਉੱਥੋਂ ਨੱਠ ਕੇ ਉਹਨਾਂ ਕੋਲ ਚੱਲ ਗਿਆ ਬੰਦਿਆਂ ਕੋਲ। ਇਹਨਾਂ ਨੇ ਗਰੁੱਪ ਬਣਾ ਲਿਆ ਜੀ ਚਾਰ ਪੰਜਾਂ ਨੇ। ਇਹ ਮੇਰੀ ਤਾਂ ਗੱਲ ਸੁਣਦੇ ਹੀ ਨਹੀਂ ਸੀ ਨਾ। ਇਹ ਮੈਂ ਇਹਨਾਂ ਨੂੰ ਬਹੁਤ ਸਮਝਾਇਆ, ਬਹੁਤ ਸਮਝਾਇਆ ਵੀ ਤੁਸੀਂ ਕੋਈ 3-4 ਮਹੀਨੇ ਤੁਹਾਨੂੰ ਨਹੀਂ ਸੈਲਰੀ ਮਿਲਦੀ, ਮੈਂ ਵਾਪਸ ਵੀ ਬੁਲਾਉਂਗਾ, ਤੁਹਾਨੂੰ ਇੱਕ ਇੱਕ ਰੁਪਈਆ ਵੀ ਦੇਵਾਂਗਾ। ਇਹਨਾਂ ਨੇ ਇੱਕ ਵੀ ਨਹੀਂ।
ਨਹੀਂ, ਜਿੰਨਾ ਚਿਰ ਇਹਨਾਂ ਨੇ ਕੰਮ ਕੀਤਾ, ਕੋਈ ਸੈਲਰੀ ਵਗੈਰਾ ਮਿਲੀ ਇਹਨਾਂ ਨੂੰ?
ਇਹਨਾਂ ਨੂੰ ਕੁਛ ਨਹੀਂ ਜੀ, ਇਹਨਾਂ ਦੇ ਲਿਖਿਆ ਹੋਇਆ ਉਹਦੇ 'ਚ ਕੰਟੈਕਟ 'ਚ ਵੀ ਇੱਕ ਮਹੀਨੇ ਦੀ ਸੈਲਰੀ ਥੱਲੇ ਰੱਖਣੀ ਸੀ, ATM ਇਹਨਾਂ ਦੇ ਬਣੇ ਤੇ ਆਟੋਮੈਟਿਕਲੀ ਦੂਜੇ ਮਹੀਨੇ ਤੁਹਾਡੀ ਸੈਲਰੀ ਅਕਾਊਂਟ 'ਚ ਆ ਜਾਣੀ ਸੀ।
ਇਹ ਕਿੰਨੀ ਦੇਰ ਬਾਅਦ ਵਾਪਸ ਆ ਗਏ?
ਇਹ ਸਿਰਫ ਜੀ ਮੇਰੇ ਖਿਆਲ 30 ਦਿਨ ਬਾਅਦ ਵਾਪਸ ਆ ਗਏ, ਮਹੀਨਾ ਵੀ ਨਹੀਂ ਹੋਣ ਦਿੱਤਾ ਇਹਨਾਂ ਨੇ। ਇੰਨੀ ਰਫੜਾ ਤਾਂ ਨਹੀਂ, 10 ਦਿਨ ਬਾਅਦ ਹੀ ਪਾ ਲਿਆ ਸੀ ਇਹਨਾਂ ਨੇ। ਹਾਂਜੀ, ਇਹ ਹੈਗਾ ਜੀ ਮੇਰੀ ਇਹ ਫਰਿਆਦ ਹੈਗੀ ਜੀ, ਕੋਈ ਮੇਰੀ ਗਲਤੀ ਹੈਗੀ ਮੈਂ ਉਹਦਾ ਹਰਜਾਨਾ ਭਰਨ ਨੂੰ ਤਿਆਰ ਹੈ ਜੀ, ਲੇਕਿਨ ਮੈਨੂੰ ਬਿਲਾ ਵਜ੍ਹਾ ਇਹਨਾਂ ਨੇ ਪਰੇਸ਼ਾਨ ਕੀਤਾ ਹੈਗਾ, ਬਿਲਾ ਵਜ੍ਹਾ ਹੀ ਕਰ ਰਹੇ ਹੈਗੇ। ਮੇਰੇ ਕੋਲ ਸਾਰੇ ਕਾਗਜ਼ ਪੱਤਰ ਪੂਰੇ ਹੈਗੇ ਜੀ, ਮੈਂ ਕੋਰਟ 'ਚ ਆਪਣਾ ਦੱਸਾਂਗਾ, ਪੱਖ ਰੱਖਾਂਗਾ, ਜੋ ਕੋਰਟ ਹੁਕਮ ਦੇਵੇਗਾ ਮੈਂ ਉਹ 'ਚ ਹਾਜ਼ਰ ਹੈ ਜੀ। ਮੈਂ ਕਿਹਾ ਇਹ ਮੈਂ ਹੁਣ ਨਾ ਇੱਥੇ ਬੈਠਾ ਹੈ, ਠੀਕ ਹੈ, ਜਿਹੜੇ ਤੁਸੀਂ ਬੰਦੇ ਗਏ ਹੈ, ਇਕੱਠੇ ਗਏ ਤੇ ਨਾ 11-12 ਬੰਦੇ ਨਾ,
ਹਾਂਜੀ। ਹਾਂਜੀ ਹਾਂਜੀ, ਇਕੱਠੇ ਗਏ ਸੀ ਜੀ।
ਤੁਸੀਂ ਗੱਡੀਆਂ ਚਲਾਉਂਦੇ ਪਏ ਹੈ, ਕਿਆ ਕਰ ਰਹੇ ਹੈਗੇ?
ਹਾਂਜੀ, ਗੱਡੀਆਂ ਚਲਾਇਆ ਕਰਦੇ ਅਸੀਂ ਭਾਜੀ।
ਕੋਈ ਪ੍ਰੋਬਲਮ ਹੈਗੀ ਤੁਹਾਨੂੰ?
ਨਹੀਂ ਜੀ ਨਹੀਂ, ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ, ਸਾਡਾ ਵਧੀਆ ਚੱਲੀ ਜਾਂਦਾ। ਦੋ ਤਿੰਨ ਮੁੰਡੇ ਆ, ਤਿੰਨ ਚਾਰ, ਅਸੀਂ ਤਿੰਨ ਚਾਰਾਂ ਨੂੰ ਗੱਡੀਆਂ ਮਿਲ ਗਈਆਂ।
ਇੱਥੇ ਟੋਟਲ ਬੰਦੇ ਕਿੰਨੇ ਹੈ ਕੰਪਨੀ 'ਚ?
ਕੰਪਨੀ 'ਚ ਤਾਂ ਬੰਦੇ ਹੋਣੇ ਮੇਰੇ ਹਿਸਾਬ ਨਾਲ 1200-1300 ਬੰਦਾ ਹੈ।
ਅੱਛਾ ਜੀ, 1200-1300 ਬੰਦਾ ਹੈ।
ਹਾਂਜੀ, ਗੱਡੀਆਂ ਵੀ ਹਾਂਜੀ, ਮਤਲਬ ਜ਼ਿਆਦਾ ਹੀ ਹੋਣਾ, ਘੱਟ ਨਹੀਂ ਹੋਣੇ ਭਾਜੀ।
ਨਹੀਂ ਕੋਈ ਇਹ ਜਿਹੜੇ 1200-1300 ਬੰਦੇ, ਇਹ ਕਿੰਨੇ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ ਇੱਥੇ?
ਇਹ ਭਾਜੀ 2-2 ਸਾਲ ਦੇ ਰਿਟਰਨ ਬੰਦੇ ਆ, ਮਤਲਬ ਸਾਲ ਲਾ ਕੇ ਫੇਰ ਮੁੜ ਕੇ ਆ ਕੇ ਫੇਰ ਤੀਜੀ ਤੀਜੀ ਵਾਰ ਦੇ ਬੰਦੇ ਆ ਇੱਥੇ।
ਅੱਛਾ, ਮੈਂ ਕਿਹਾ ਇਹ ਜਿਹੜੇ ਮੁੰਡੇ ਗਏ ਸੀ, ਇਹਨਾਂ ਨੂੰ ਕਿਆ ਪਰੇਸ਼ਾਨੀ ਸੀ? ਵੀ ਇਹੀ ਪਰੇਸ਼ਾਨੀ ਦੇ ਵੀ ਗੱਡੀਆਂ ਦਾ ਕੰਮ ਕਰਵਾਉਣਾ ਪੈਂਦਾ ਵਰਕਸ਼ਾਪ 'ਚ?
ਉਹ ਭਾਜੀ ਮੇਰੀ ਵੀ ਗੱਡੀ ਦਾ ਕੰਮ ਹੋਇਆ ਕਰਦਾ, ਹੁਣ ਮੈਂ ਵੀ ਨਾਲ ਲੱਗਾ ਵਾ, ਮੈਂ ਇੱਧਰ ਨੱਠ ਜਾਵਾਂ ਤਾਂ ਥੋੜੀ ਗੱਲ ਬਣਨੀ, ਕੰਮ ਤਾਂ ਕਰਾਣੇ ਪੈਂਦਾ।
ਕੰਮ ਤਾਂ ਕਰਾਉਣਾ ਪੈਂਦਾ। ਕੋਈ ਲੇਬਰ ਤਾਂ ਨਹੀਂ ਇੱਥੇ ਕਰਾਉਂਦੇ ਹੈਗੇ, ਬੱਠਲ ਬੁੱਠਲ ਚਕਾਉਂਦੇ ਹੈਗੇ, ਕੁਛ ਕਰਾਉਂਦੇ, ਇਹ ਤਾਂ ਨਹੀਂ ਕਰਾਉਂਦੇ ਹੈਗੇ?
ਹਾਂਜੀ ਹਾਂਜੀ, ਕੰਮ ਨਹੀਂ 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 ਨਹੀਂ, ਏਦਾਂ ਦਾ ਕੁਛ ਨਹੀਂ ਹੈ। ਗੱਡੀ ਦਾ ਹੀ ਮਾੜਾ ਮੋਟਾ ਕਰਾਉਣਾ ਉਹਨਾਂ ਨੇ, ਚਾਬੀ ਫੜਾ ਦਿਓ, ਜੈਕ ਲਾ ਦਿਓ, ਹੋਰ ਲਾ ਦਿਓ, ਬਸ ਏਦਾਂ ਦਾ ਹੀ ਹੈ।
ਅੱਛਾ, ਇੱਕ ਤੁਹਾਡੇ ਕੋਲੇ ਮਹਿੰਦਰ ਜਿਹੜਾ ਮੁੰਡਾ ਦਾ, ਇਹ ਤੁਹਾਡੇ ਕੋਲੇ ਸਹੀ ਪਹਿਲਾਂ ਇਹ?
ਮਹਿੰਦਰ?
ਜਿਹੜਾ ਮਹਿੰਦਰ, ਜਿਹੜਾ ਮੁੰਡਾ ਪਤਲਾ ਜਿਹਾ ਮੁੰਡਾ ਗਾ ਇੱਥੇ ਦਾ, ਇਹ ਤੁਹਾਡੇ ਕੋਲੇ ਸੀ ਨਾ ਪਹਿਲਾਂ ਇਹ?
ਹਾਂਜੀ ਹਾਂਜੀ।
ਇਹ ਵੀ ਉੱਥੋਂ ਬੈਗ ਚੱਕ ਕੇ ਚੱਲ ਗਏ ਦੂਜੀ ਸਾਈਡ ਤੋਂ ਹੈ ਜੀ?
ਹਾਂਜੀ।
ਅੱਛਾ,
ਤੇ ਨਾ ਮਹਿੰਦਰ ਨਾਂ ਨਹੀਂ, ਉਹਦਾ ਨਾਂ ਕੁਝ ਹੋਰ ਹੈ।
ਚਲੋ ਕੁਝ ਵੀ ਹੈਗਾ ਨਾ, ਇਹ ਇਹਨਾਂ ਨਾਲ ਇਹ ਵਾਪਸ ਆ ਗਿਆ ਵਾ ਮੁੰਡਾ ਨਾ ਇਹ।
ਹਾਂਜੀ ਹਾਂਜੀ, ਨਾਲ ਆ ਗਿਆ। ਅਸੀਂ ਤਾਂ ਤਾਂ ਹੀ ਉਹ ਲੈ ਗਏ ਤੇ ਨਾਲ ਵੀ ਚੱਲ ਅਸੀਂ ਆਪਣੀ ਸਾਈਡ ਤੇ ਲੈ ਗਏ ਵੀ ਚੱਲ ਸਾਡੇ ਨਾਲ ਰਹੂੰਗਾ, ਦਾ ਮੂਡ ਚੇਂਜ ਹੋ ਜਾਊਗਾ ਇਹਦਾ। ਇਹਦੀ ਡਿਊਟੀ 26 ਲੱਗੀ ਇੱਥੇ ਫਿਰ।
ਨਹੀਂ ਕੰਪਨੀ ਨਹੀਂ, ਕੰਪਨੀ 'ਚ ਤੁਹਾਨੂੰ ਤੰਗ ਤਾਂ ਨਹੀਂ ਕਰਦੇ? ਕੰਪਨੀ ਵਾਲੇ ਕੋਈ ਤੰਗ ਕਰਦੇ ਆ ਤੁਹਾਨੂੰ? ਕੋਈ ਰੋਟੀ ਦੇ ਆਵਾਜ਼ਾਰ ਹੈਗੇ ਤੁਸੀਂ, ਕੋਈ ਪਰੇਸ਼ਾਨੀ ਹੈ?
ਨਾ ਨਾ ਜੀ ਨਾ, ਬਸ ਮੈਂ ਰੋਟੀ ਖਾ ਕੇ ਹਟਿਆ, ਬਸ ਹੱਥ ਧੋ ਕੇ।
ਇਹ ਪਾਣੀ ਪੂਣੀ ਦਾ ਕਿਆ, ਇਹ ਪਾਣੀ ਦਾ ਗੱਲ ਕਰਦੇ ਪਏ ਜੀ, ਪਾਣੀ ਜੀ ਖੱਡ ਚੋਂ ਪੀਂਦੇ ਆ, ਇਹ ਕਿਆ ਹੈਗਾ ਖੱਡ ਵਾਲਾ ਪਾਣੀ ਦਾ ਰੌਲਾ?
ਕੋਈ ਪਰੇਸ਼ਾਨੀ ਨਹੀਂ ਬਸ। ਨਹੀਂ ਨਹੀਂ ਭਾਜੀ, ਪਾਣੀ ਆਂਦਾ ਇੱਥੇ ਉਰੇ, ਵਧੀਆ ਪਾਣੀ ਆਂਦਾ, ਏਦਾਂ ਦਾ ਕੋਈ ਚੱਕਰ ਨਹੀਂ।
ਅੱਛਾ ਜੀ, ਬਸ ਮੈਂ ਇਹੀ ਪੁੱਛਣਾ ਤਾਂ ਭਰਾ ਮੇਰੇ, ਮੇਰੀ ਗੱਲ ਸੁਣੋ, ਇਹਨਾਂ ਨੇ ਮੇਰੀ ਬਦਨਾਮੀ ਜ਼ਿਆਦਾ ਕੀਤੀ ਹੈ।
ਆਪ ਸਾਰੀ ਚੀਜ਼ਾਂ ਹੈ ਵਧੀਆ। ਹਾਂਜੀ ਹਾਂਜੀ
ਮੈਂ ਵੀ ਤੁਹਾਨੂੰ ਭੇਜਿਆ ਹੈਗਾ। ਜੇ ਤਾਂ ਤੁਹਾਨੂੰ ਕੋਈ ਪ੍ਰੋਬਲਮ ਹੈਗੀ, ਤੁਸੀਂ ਸਹੀ ਸਹੀ ਗੱਲ ਦੱਸਣਾ, ਤੁਹਾਨੂੰ ਕੋਈ ਡਰ ਨਹੀਂ ਹੈਗਾ, ਕੋਈ ਪਰੇਸ਼ਾਨੀ ਹੈਗੀ ਤਾਂ ਮੈਨੂੰ ਦੱਸੋ ਤੁਸੀਂ।
ਹਾਂਜੀ। ਨਾ ਭਾਜੀ, ਸਾਨੂੰ ਨਹੀਂ ਨਹੀਂ ਨਹੀਂ, ਸਾਨੂੰ ਕੋਈ ਪਰੇਸ਼ਾਨੀ ਨਹੀਂ ਹੈ, ਸਾਡਾ ਵਧੀਆ ਚੱਲੀ ਜਾਂਦਾ ਕੰਮ ਵੀ ਵਧੀਆ। ਸਾਨੂੰ ਤਾਂ ਟ੍ਰੇਨਿੰਗ ਤੋਂ ਬਾਅਦ ਨਾਲ ਦੀ ਨਾਲ ਹੀ ਗੱਡੀਆਂ ਮਿਲ ਗਈਆਂ।
ਤਨਖਾਹ ATM ਤੁਹਾਡੇ ਬਣ ਗਏ ਹੋਏ ਹੈ?
ਸਾਤੇ ਤਾਂ ਨਹੀਂ ਕਰਾਈ ਕਿਸੇ ਨੇ ਵੀ ਲੇਬਰ ਜੀ, ਝੂਠ। ਹਾਂਜੀ, ATM ਬਣ ਗਏ ਜੇਬ 'ਚ ਪਾਇਆ ਵਾ।
ਅੱਛਾ, ਤੇ ਹੁਣ ਵੀ ਮੈਨੂੰ ਲੱਗਿਆ ਪਤਾ ਕੰਪਨੀ 150 ਬੰਦਾ ਲੈ ਕੇ ਜਾਣ ਲੱਗੇ ਹੈ, ਕੰਪਨੀ 150 ਬੰਦਾ ਜਾ ਰਿਹਾ ਹੈ ਹੋਰ।
ਹਾਂਜੀ, ATM ਬਣ ਗਏ ਵੇ। ਹਾਂਜੀ ਹਾਂਜੀ ਹਾਂਜੀ, ਨਵੀਂ ਇੰਟਰਵਿਊ ਹੈਗੀ ਆ ਹੁਣ ਰਿਕੁਆਇਰਮੈਂਟ, ਪਤਾ ਨਹੀਂ ਅਗਲੇ ਮਹੀਨੇ ਆਜੂ ਸ਼ਾਇਦ ਸਟਾਰਟਿੰਗ ਦੇ ਵਿੱਚ ਵੈਕੈਂਸੀਆਂ।
ਚਲੋ ਜੀ ਠੀਕ ਹੈ, ਮੈਂ ਬਸ ਇਹੀ ਪੁੱਛਣਾ ਤਾਂ ਭਰਾ ਮੇਰੇ, ਠੀਕ ਹੈ।
ਹਾਂਜੀ, ਠੀਕ ਹੈ ਜੀ, ਹਾਂਜੀ ਹਾਂਜੀ।
ਕੋਈ ਪਰੇਸ਼ਾਨੀ ਹੈਗਾ ਤਾਂ ਮੈਨੂੰ ਦੱਸ ਦੀ, ਕੋਈ ਤੈਨੂੰ ਕੋਈ ਪ੍ਰੋਬਲਮ ਹੈਗੀ, ਕੋਈ ਸੈਲਰੀ ਦੀ ਪ੍ਰੋਬਲਮ ਹੈਗੀ ਤਾਂ ਮੈਨੂੰ ਦੱਸ ਦੀ।
ਨਹੀਂ ਨਹੀਂ ਭਾਜੀ, ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ, ਸਾਡਾ ਵਧੀਆ ਚੱਲੀ ਜਾਂਦਾ। ਨਾਲੇ ਅਸੀਂ ਕੰਮ ਕਰਕੇ ਕਰਨ ਹੀ ਆਏ ਵੇ, ਨਾਲੇ ਅਸੀਂ ਕਰਕੇ ਜਾਣਾ, ਏਦਾਂ ਦਾ ਕੁਛ ਨਹੀਂ ਜਾਂਦੇ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਬਸ ਮੈਂ ਇਹੀ ਪੁੱਛਣਾ ਸੀ ਕਿਉਂ ਇੱਥੇ ਇਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਜੀ ਮੈਨੂੰ ਬਹੁਤ ਤੰਗ ਹੋ ਗਏ ਸੀ, ਭੁੱਖੇ ਮਰ ਗਏ ਹੈਗੇ, ਸਾਨੂੰ ਲੇਬਰਾਂ ਕਰਾਉਂਦੇ ਹੈਗੇ।
ਹਾਂਜੀ, ਠੀਕ।
ਮੈਂ ਇਹੀ ਪੁੱਛਣਾ ਹੈਗਾ ਨਾ ਬਸ, ਹੋਰ ਨਹੀਂ ਕੁਝ ਵੀ ਭਰਾ ਮੇਰੇ ਤੇ। ਉਹ ਵੀ ਤੈਨੂੰ ਵੀ ਮੈਂ ਹੀ ਭੇਜਿਆ ਵਾ ਨਾ ਇੱਥੋਂ। ਠੀਕ ਹੈ ਜੀ।